ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਸ਼ਾ।
ਕਿੱਥੇ ਰਹਿੰਦੇ ਹੋ?
ਫਤਿਹ ਸਿੰਘ ਕਲੋਨੀ, 36 ਨੰਬਰ ਗਲੀ।
ਤੇ ਆਕਾਸ਼ ਤੁਹਾਡਾ ਕੀ ਲੱਗਦਾ ਜੀ?
ਆਕਾਸ਼ ਮੇਰਾ ਦੋਤਰਾ ਲੱਗਦਾ, ਬੇਟਾ ਮੇਰਾ ਵੀ।
ਠੀਕ ਹੈ। ਕਿੰਨੀ ਉਮਰ 'ਚ ਆਕਾਸ਼ ਨੂੰ ਲਿਆਂਦਾ ਸੀ?
ਇੱਥੇ 5-6 ਮਹੀਨਿਆਂ ਦੇ ਨੂੰ ਲਿਆਂਦਾ ਸੀ।
ਜੋ ਲਿਆਂਦਾ ਸੀ, ਕੀ ਕੀ ਸੁਪਨੇ ਦੇਖੇ ਸੀ ਆਪਣੇ?
ਜਦੋਂ ਇਹਨੂੰ ਲਿਆਂਦਾ ਸੀ, ਸੋਚੇ ਪਾਲ ਪੋਸ ਕੇ ਵੱਡਾ ਕਰਾਂਗੇ, ਦੀਦੀ ਆਪਣੀ ਦੇ ਸਹਾਰਾ ਬਣਾਵਾਂਗੇ। ਚਲੋ ਉਹ ਕੰਮ ਕੁਮ ਨਹੀਂ ਕਰਦੇ ਭਾਜੀ ਸਾਡੇ, ਉਹਨਾਂ ਦਾ ਸਹਾਰਾ ਬਣਾਉਣ ਵਾਸਤੇ ਇਹ ਸੁਪਨੇ ਵੇਖੇ ਸੀ ਅਸੀਂ ਤੇ।
ਉਸ ਤੋਂ ਬਾਅਦ ਫਿਰ ਕੀ ਮੁਸ਼ਕਲ ਆਈ? ਕਦੋਂ ਇਹਨੂੰ ਜਿਹੜਾ ਇਹ ਦੁੱਖ ਲੱਗਾ, ਕਦੋਂ ਭਿਆਨਕ ਬਿਮਾਰੀ ਲੱਗੀ ਇਹਨੂੰ, ਕੀ ਹੋਇਆ?
ਇਹ ਜਦੋਂ 15-16 ਸਾਲਾਂ ਦਾ ਹੋ ਗਿਆ, ਇਹਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ। ਇੱਕ ਦਿਨ ਬੁਖਾਰ ਹੋਇਆ ਤੇ ਬਾਅਦ ਵਿੱਚ ਇਹਦੀ ਅਲਟਰਾਸਾਊਂਡ ਕਰਾਈ। ਅਲਟਰਾਸਾਊਂਡ ਦੇ ਵਿੱਚ ਇਹਦਾ ਲੀਵਰ ਤਕਰੀਬਨ ਡੈੱਡ ਆਇਆ ਸੀਗਾ। ਸਿਰਫ 1% ਹੀ ਕੰਮ ਕਰਨ ਡਿਆ ਸੀ ਲੀਵਰ ਇਹਦਾ।
ਤੇ ਉਹ ਕਿੱਥੇ ਕਿੱਥੇ ਇਲਾਜ ਕਰਾਇਆ? ਉਸ ਤੋਂ ਬਾਅਦ ਫਿਰ ਕੀ ਇਹਨੂੰ ਮੁਸ਼ਕਲ ਆਈਆਂ?
ਅਸੀਂ ਇਹਦਾ ਇਲਾਜ PGI Chandigarh 'ਚ ਵੀ ਕਰਾ ਲਿਆ ਵਾ, ਛੇਹਰਟੇ ਹੋਸਪਿਟਲ, ਸੁਖਬੀਰ ਹੋਸਪਿਟਲ, EMC hospital, ਬਣ ਕੇ ਜਿੱਥੇ ਜਿੱਥੇ ਸਾਨੂੰ ਦੱਸ ਪਈ ਅਸੀਂ ਉਸੇ ਹੋਸਪਿਟਲ 'ਚ ਇਹਦਾ ਇਲਾਜ ਕਰਾਉਂਦੇ ਰਹੇ ਤੇ ਮੁਸ਼ਕਿਲ ਇਹਦੀ ਵੱਧਦੀ ਗਈ। ਇਹਦਾ ਲੀਵਰ ਖਰਾਬ ਖਰਾਬ ਹੀ ਹੁੰਦਾ ਗਿਆ। ਹੁਣ ਪੇਟ 'ਚ ਪਾਣੀ ਹੈ, ਹਰਨੀਆਂ ਆ ਤੇ ਲੀਵਰ ਇਹਦਾ ਕੰਮ ਬਿਲਕੁਲ ਨਹੀਂ ਕਰਦਾ ਪਿਆ।
ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ?
ਹੁਣ ਤੇ 14-15 ਲੱਖ ਲੱਗ ਚੁੱਕਾ ਹੋਇਆ।
ਕੀ ਕੰਮ ਕਰਦੇ ਨੇ ਇਹਦੇ ਮਾਮੇ?
ਇਹਦੇ ਮਾਮੇ ਵਿਚਾਰੇ ਦਿਹਾੜੀ ਧੱਪਾ ਹੀ ਕਰਦੇ ਆ। ਚਲੋ ਜਿਸ ਤਰ੍ਹਾਂ ਲਿਆਉਂਦੇ, ਆਪਣੇ ਘਰ ਦਾ ਵੀ ਗੁਜ਼ਾਰਾ ਕਰਦੇ ਆ, ਕੁਛ ਇਹਦੇ ਤੇ ਵੀ ਲਾਈਦਾ ਵਾ। ਰਲ ਮਿਲ ਕੇ ਅਸੀਂ ਤਿੰਨ ਚਾਰ ਜਣੇ ਇਹਦੀ ਦਵਾਈ ਦਾਰੂ ਕਰਾਈਦਾ ਮੁੰਡੇ ਦਾ।
ਤੇ ਇੰਨੇ ਪੈਸੇ ਲਾ ਚੁੱਕੇ ਹੋ, ਘਰ ਵੀ ਕਿਤੇ ਪਤਾ ਲੱਗਾ ਜਿਹੜਾ ਗਹਿਣੇ ਪਾਇਆ?
ਹਾਂਜੀ, ਸਾਡਾ ਘਰ ਵੀ ਗਹਿਣੇ ਪਿਆ ਹੋਇਆ।
ਕਿੰਨਾ ਕੁ ਦੁੱਖ ਲੱਗਦਾ, ਕਿਉਂਕਿ ਇੱਕ ਘਰ 'ਚ ਗਰੀਬੀ ਵੀ ਹੈ, ਹਾਲਾਤ ਉਸ ਤਰ੍ਹਾਂ ਦੇ ਨੇ, ਇੱਕ ਬੱਚਾ ਜਿਹੜਾ ਲਿਆਂਦਾ ਸੀ ਚਾਵਾਂ ਦੇ ਨਾਲ, ਤੇ ਦੁੱਖ ਭਿਆਨਕ ਰੋਗ ਲੱਗ ਗਿਆ ਨੂੰ, ਇਹਦੇ ਬਾਰੇ ਥੋੜ੍ਹਾ ਕਹਿਣਾ।
ਹਾਂ, ਦੁੱਖ ਤੇ ਬੜਾ ਲੱਗਦਾ ਭਾਜੀ। ਚਲੋ ਕੱਲਾ ਕੱਲਾ ਬੇਟਾ ਸੀ, ਇਹਨੂੰ ਨਹੀਂ ਇਹ ਦੁੱਖ ਲੱਗਣਾ ਚਾਹੀਦਾ। ਚਲੋ ਜੋ ਰੱਬ ਦੀ ਮਰਜ਼ੀ, ਹੁਣ ਜਿਹੜਾ ਲੱਗਣ ਵਾਲਾ ਸੀ ਉਹ ਤਾਂ ਲੱਗ ਗਿਆ। ਹੁਣ ਅਸੀਂ ਤੇ ਇਲਾਜ ਕਰਾਉਣ ਡਏ ਹਾਂ ਕਿ ਚਲੋ ਹੁਣ ਵੀ ਠੀਕ ਹੋ ਜਾਏ।
ਜਿਹੜਾ ਟ੍ਰਾਂਸਪੋਰਟ ਦਾ ਖਰਚਾ ਦੱਸਦੇ ਨੇ ਡਾਕਟਰ, ਕਿੰਨਾ ਦੱਸਦੇ ਨੇ?
ਟਰਾਂਸਪਲਾਂਟ ਦਾ ਖਰਚਾ 20 ਤੋਂ 30 ਲੱਖ ਕਹਿੰਦੇ ਸੀ ਤੇ ਅਸੀਂ ਇੰਨਾ ਖਰਚਾ ਨਹੀਂ ਕਰ ਸਕਦੇ।
ਜਦੋਂ ਇਹ ਮੁਸ਼ਕਲ ਆਉਂਦੀ ਆ, ਪ੍ਰੋਬਲਮ ਆਉਂਦੀ ਆ, ਉਦੋਂ ਫਿਰ ਕਿੰਨਾ ਕੁ ਦਰਦ ਜਿਹੜਾ ਇਹ ਤੜਫਦਾ ਆਪਣੇ ਆਪ ਨੂੰ?
ਇਹਨੂੰ ਜਦੋਂ ਪ੍ਰੋਬਲਮ ਹੁੰਦੀ ਹੈ, ਇਹਦੇ ਪੇਟ ਵਿੱਚ ਦਰਦ ਹੁੰਦੀ ਹੈ, ਤਾਂ ਬਹੁਤ ਜ਼ਿਆਦਾ ਹੀ ਦਿੱਕਤ ਹੁੰਦੀ ਹੈ, ਰੋਣ ਹੀ ਲੱਗ ਪੈਂਦਾ। ਫਿਰ ਅਸੀਂ ਇਹਨੂੰ ਲੈ ਕੇ ਜਾ ਕੇ ਲੋਕਲ ਦਵਾਈ ਦਵਾ ਦਿੰਦੇ ਹਾਂ ਕਿ ਫਰਕ ਪੈ ਜਾਂਦਾ। ਸਾਰਾ ਟੱਬਰ ਭੱਜ ਜਾਂਦੇ ਵਿਚਾਰੇ ਲੈ ਕੇ ਇਹਨੂੰ।
ਤੇ ਹੁਣ ਦਾਨੀ ਸੱਜਣਾ ਨੂੰ, NRI ਵੀਰਾਂ ਨੂੰ ਕੀ ਮਦਦ ਵਾਸਤੇ ਕਿਸ ਤਰ੍ਹਾਂ ਅਪੀਲ ਕਰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਕਿ ਚਲੋ ਸਾਡੀ ਇੰਨੀ ਕੁ ਮਦਦ ਕਰਿਓ ਕਿ ਅਸੀਂ ਆਪਣੇ ਮੁੰਡੇ ਦਾ ਇਲਾਜ ਕਰਵਾ ਸਕੀਏ। ਸਿਰਫ ਇਹਦੇ ਪੈਸਿਆਂ ਹੱਥੋਂ ਹੀ ਇਹਦਾ ਮੁੰਡੇ ਦਾ ਇਲਾਜ ਨਹੀਂ ਕਰਵਾ ਸਕਦੇ, ਵਿੱਚੋਂ ਦਵਾਈ ਵੀ ਇਹਦੀ ਬੰਦ ਹੋ ਜਾਂਦੀ ਸਾਡੇ ਕੋਲੋਂ। ਤੇ ਚਲੋ ਅਸੀਂ ਇਹਦਾ ਇਲਾਜ ਕਰਵਾ ਸਕੀਏ, ਇੰਨੀ ਕੁ ਸਾਡੀ ਮਦਦ ਕਰਿਓ।
ਦਵਾਈ ਦਾ ਖਰਚਾ ਕਿੰਨਾ ਕੁ ਮਹੀਨੇ ਦਾ?
ਦਵਾਈ ਦਾ ਮਹੀਨੇ ਦਾ ਖਰਚਾ ਦੀ ਮਹੀਨੇ ਦੀ ਦਵਾਈ 7-8 ਹਜ਼ਾਰ ਦੀ ਆ ਜਾਂਦੀ ਹੈ।
ਤੇ ਜਿਹੜਾ ਸਰਕਾਰ ਦੱਸਦੀ ਹੈ ਵੀ ਕਾਰਡ ਆਯੁਸ਼ਮਾਨ ਵਗੈਰਾ, ਇਹ ਕਾਰਡ ਨਹੀਂ ਚੱਲਦੇ ਇੱਥੇ?
ਕੋਈ ਕਾਰਡ ਨਹੀਂ ਚੱਲਿਆ ਸਾਡਾ, ਕਿਸੇ ਵੱਲੋਂ ਸਾਡੀ ਕੋਈ ਮਦਦ ਨਹੀਂ ਹੋਈ। ਕੋਈ ਕਾਰਡ ਨਹੀਂ ਚੱਲਿਆ, ਆਯੁਸ਼ਮਾਨ ਦਾ ਕਾਰਡ ਕੋਈ ਉਹ ਵੀ ਨਹੀਂ ਚੱਲਿਆ।
ਕੀ ਅਪੀਲ ਕਰਦੇ ਹੋ?
ਬਸ ਇਹੀ ਅਪੀਲ ਕਰਦੇ ਕਿ ਸਾਡੇ ਬੇਟੇ ਦਾ ਇਲਾਜ ਕਰਵਾਇਆ ਜਾ ਸਕੇ। ਚਲੋ ਜਿੰਨੀ ਵੀ ਕਿਸੇ ਵੀਰ ਭੈਣ ਭਰਾ ਕੋ ਮਦਦ ਹੁੰਦੀ, ਮਦਦ ਕਰਨ ਕਿ ਮੁੰਡੇ ਦਾ ਇਲਾਜ ਹੋ ਜਾਏ।
ਹਾਂ ਬਾਈ, ਕੀ ਨਾਮ ਤੁਹਾਡਾ?
ਆਕਾਸ਼ਦੀਪ ਸਿੰਘ।
ਕਿੰਨੀ ਉਮਰ ਤੁਹਾਡੀ?
20 ਸਾਲ।
ਕੀ ਮੁਸ਼ਕਿਲ ਕੀ ਆਈ ਤੁਹਾਨੂੰ?
ਲੀਵਰ ਦੀ ਪ੍ਰੋਬਲਮ ਆ, ਪੇਟ ਵਿੱਚ ਪਾਣੀ, ਹਰਨੀਆਂ ਹੋ ਗਈਆਂ ਜੀ। ਹਾਂਜੀ, ਪੀਲੀਏ ਤੋਂ ਹੋਈ ਲੀਵਰ ਦੀ ਸਿਰੋਸਿਸ ਦੀ ਪ੍ਰੋਬਲਮ ਤੇ ਬਹੁਤ ਜਗ੍ਹਾ 'ਤੇ ਦਿਖਾ ਲਿਆ ਸਾਰੇ ਡਾਕਟਰਾਂ ਨੂੰ, ਵੱਡੇ ਵੱਡੇ ਹੋਸਪਿਟਲ। ਘਰ ਬਾਰ ਗਹਿਣੇ ਪਾ ਕੇ ਸਾਰਾ 10-15 ਤੋਂ ਲੱਖ ਲਾ ਤਾ ਮਾਮਿਆਂ ਨੇ। ਪਰ ਹੁਣ ਸਾਡੇ ਹੱਥ ਖੜ੍ਹੇ ਆ ਅਤੇ ਕੋਈ ਸਾਡਾ ਕਾਟ ਨਹੀਂ ਚੱਲਣ ਦਿਆ 5 ਲੱਖ ਦਾ। ਹਾਂਜੀ।
ਕਿੰਨਾ ਕੁ ਤੁਹਾਡਾ ਇਲਾਜ ਕਰਾਇਆ, ਕਿਹੜੇ ਕਿਹੜੇ ਹਸਪਤਾਲਾਂ 'ਚ?
ਬਹੁਤ ਵੱਡੇ ਵੱਡੇ PGI, EMC ਤੱਕ ਘੁੰਮ ਫਿਰ ਲਿਆ, ਪਰ ਨਹੀਂ, ਪੈਸੇ ਕਰਕੇ ਮੇਰਾ ਇਲਾਜ ਵਿੱਚ ਛੁੱਟ ਜਾਂਦਾ। ਹਾਂਜੀ।
ਤੁਹਾਡੇ ਮਾਮੇ ਕੀ ਕੰਮ ਕਰਦੇ ਆ?
ਮਾਮੇ ਮੇਰੇ ਇੱਕ ਕਬਾੜ ਦਾ ਕੰਮ ਕਰਦਾ, ਇੱਕ ਠੇਲਾ ਹੀ ਚਲਾਉਂਦੇ, ਪੱਲੇਦਾਰੀ ਕਰਦੇ, ਮਜ਼ਦੂਰ।
ਕੀ ਲੱਗਦਾ ਜੇਕਰ ਤੁਸੀਂ ਆਪਣੇ ਮਾਂ-ਬਾਪ ਕੋਲ ਹੁੰਦੇ ਤੇ ਤੁਹਾਡੇ ਮਾਂ-ਬਾਪ ਇੰਨਾ ਪੈਸਾ ਲਾ ਸਕਦੇ ਸੀ?
ਨਹੀਂ ਜੀ ਨਹੀਂ, ਮੇਰੇ ਮਾਂ ਬਾਪ ਇੰਨੇ ਗਰੀਬ ਹੈ, ਉਹ ਇੰਨਾ ਪੈਸਾ ਨਹੀਂ ਲਾ ਸਕਦੇ। ਇਹ ਮਾਮੇ ਮਾਮੀਆਂ ਨੇ ਮੇਰਾ ਇਲਾਜ ਕਰਾਇਆ ਹੈ।
ਆਕਾਸ਼ ਜਦੋਂ ਲਿਆਂਦਾ ਸੀ ਕਿ ਸੁਪਨੇ ਦੇਖੇ ਹੋਣਗੇ ਤੁਸੀਂ, ਕਿੱਥੋਂ ਪੜ੍ਹਾਈ ਕੀਤੀ ਤੁਸੀਂ?
ਹਾਂਜੀ, ਪੜ੍ਹਾਈ ਮੈਂ 8-9 ਤੱਕ ਹੀ ਕੀਤੀ, ਬਾਅਦ 'ਚ ਮੈਂ ਬਿਮਾਰ ਹੋ ਗਿਆ। ਸੁਪਨੇ ਤਾਂ ਬਹੁਤ ਦੇਖੇ ਸੀ ਆਪਣੇ ਮਾਂ ਪਿਓ ਦਾ ਸਹਾਰਾ ਬਣਨ ਲਈ, ਮਾਮਿਆਂ ਦਾ, ਪਰ ਉਹ ਬਿਮਾਰੀ ਦੀ ਵਜ੍ਹਾ ਨਾਲ ਪੂਰੇ ਨਹੀਂ ਹੋ ਸਕੇ। ਹੁਣ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਇਲਾਜ ਕਰਾਉਣ ਲਈ ਮਦਦ ਕੀਤੀ ਜਾਵੇ ਮੇਰੀ।
ਤੁਹਾਡਾ ਕੀ ਕੀ ਤੁਹਾਨੂੰ ਮੁਸ਼ਕਲ ਆਉਣੀ ਸ਼ੁਰੂ ਹੋ ਗਈ ਸੀ?
ਮੁਸ਼ਕਲ ਹੁਣ ਪੇਟ ਦਰਦ, ਸਾਹ 'ਚ ਪ੍ਰੋਬਲਮ ਆ, ਪਾਣੀ ਭਰ ਜਾਂਦਾ ਪੇਟ 'ਚ। ਹਾਂਜੀ, ਓਪਰੇਟ ਦੱਸਿਆ ਹੈ ਹਰਨੀਆਂ ਦਾ, ਲੀਵਰ ਟਰਾਂਸਪਲਾਂਟ ਦਾ।
ਤੁਹਾਡਾ ਵਜਨ ਵੀ ਘੱਟ ਗਿਆ?
ਵਜਨ ਬਹੁਤ 30 ਕਿੱਲੋ ਹੈਗਾ, ਵੱਧਦਾ ਹੀ ਨਹੀਂ 30-40 ਤੋਂ। ਹਾਂਜੀ।
ਤੇ ਜਿਹੜਾ ਦੱਸਦੇ ਆ ਟਰਾਂਸਪੋਰਟ ਦਾ ਖਰਚਾ ਜਿਹੜਾ ਉਹ ਕਿੰਨਾ ਗਿਆ ਲੀਵਰ ਦਾ?
ਹਾਂਜੀ, ਡਾਕਟਰ 20 ਤੋਂ 30 ਲੱਖ ਦਾ ਖਰਚਾ ਦੱਸਦੇ, ਜਿੰਨਾ ਅਸੀਂ ਅਫੋਰਡ ਨਹੀਂ ਕਰ ਸਕਦੇ। ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਦਰਸ਼ਕਾਂ ਕੋਲ ਜਾਂ ਸਮਾਜ ਸੇਵੀਆਂ ਕੋਲ?
ਅਸੀਂ ਇਹੀ ਮਦਦ ਚਾਹੁੰਦੇ ਹਾਂ ਵੀ ਮੇਰੇ ਇਲਾਜ ਲਈ ਮਦਦ ਕੀਤੀ ਜਾਵੇ, ਜੋ ਵੀ ਸੇਵਾ ਕਰਦੇ ਲੋਕ। ਹਾਂਜੀ।
ਤੇ ਤੁਹਾਡੀਆਂ ਪਰਿਵਾਰ ਵਿੱਚ ਤੁਹਾਡੇ ਕੌਣ ਆ ਤੁਹਾਡੇ ਪਿੰਡ 'ਚ ਮਾਤਾ ਪਿਤਾ ਤੋਂ ਬਾਅਦ?
ਹਾਂਜੀ, ਮੇਰੇ ਚਾਚਾ ਜੀ ਆ, ਮਾਂ ਪਿਓ ਮੇਰੇ ਅਤੇ ਬਸ ਚਾਚੀ ਉੱਥੇ, ਉਹ ਵੀ ਗਰੀਬ ਹੀ ਆ, ਕੋਈ ਮਦਦ ਇੰਨਾ ਇਲਾਜ ਨਹੀਂ ਕਰਾ ਸਕਦੇ ਮੇਰਾ।
ਦੋ ਭੈਣਾਂ ਵੀ ਆ?
ਹਾਂਜੀ, ਦੋ ਮੇਰੀਆਂ ਭੈਣਾਂ ਆ, ਇੱਕ ਵਿਆਹ ਤੀ, ਹਾਂਜੀ, ਇੱਕ ਛੋਟੀ।
ਤੇ ਜਦੋਂ ਭੈਣਾਂ ਆਉਂਦੀਆਂ ਜਾਂ ਮਾਤਾ ਆਉਂਦੇ, ਕਿੰਨਾ ਕੁ ਦੁੱਖ ਕਰਦੇ ਤੁਹਾਡੇ ਨਾਲ ਸਾਂਝਾ?
ਹਾਂਜੀ, ਦੁੱਖ ਤਾਂ ਵਾਧੂ ਕਰਦੇ ਆ ਜੀ, ਹੁਣ ਬਿਮਾਰੀ ਲੱਗੀ ਆ, ਦੁੱਖ ਤਾਂ ਹੁੰਦਾ ਹੀ ਆ ਜੀ।
ਜੇਕਰ ਕਿਸੇ ਮਦਦ ਕਰਨੀ ਹੋਵੇ, ਕਿੱਥੇ ਜਾ ਕੇ ਮਦਦ ਕਰ ਸਕਦੇ ਤੁਸੀਂ? ਆਪਣਾ ਇੱਥੋਂ ਦਾ ਪਤਾ ਤੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ।
ਹਾਂਜੀ, ਫਤਿਹ ਸਿੰਘ ਕਲੋਨੀ, ਗੇਟ ਹਕੀਮਾ, 36 ਨੰਬਰ ਗਲੀ। ਹਾਂਜੀ, ਮੇਰਾ ਮੋਬਾਈਲ ਨੰਬਰ 8054903767।
ਫਿਰ ਬੋਲ ਦਿਓ।
8054903767।
ਠੀਕ।